ਪੈਂਤੀ ਸਾਲ ਪੁਰਾਣਾ ਐਕਸਪੀਰੀਅੰਸ ਆ, ਟਾਈਫਾਈਡ ਦਾ ਪੱਕਾ ਇਲਾਜ ਆ ਮਿੱਤਰੋ। ਤੇ ਕੋਈ ਵੀ ਵੀਰ ਪੁਰਾਣੇ ਤੋਂ ਪੁਰਾਣਾ ਟਾਈਫਾਈਡ ਚੱਕੀ ਫਿਰਦਾ, ਜਿਹਦਾ ਇਲਾਜ ਹਾਲੇ ਤੱਕ ਹੋਇਆ ਨਹੀਂ, ਤਾਂ ਤੁਹਾਨੂੰ ਮਿੱਤਰੋ ਡਾਕਟਰ ਲੱਭ ਤੇ ਜਿਵੇਂ ਕਰੀਏ ਟਾਈਫਾਈਡ ਜਮਾ ਜੜ ਤੋਂ ਹੀ ਚੱਕ ਦੇਣਗੇ, ਜਮਾ ਖਤਮ ਹੋ ਜੂ ਟਾਈਫਾਈਡ ਵਾਲੀ ਬਿਮਾਰੀ ਤੁਹਾਡੀ।
ਜੜ ਜਮਾ
ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਸਾਲ ਛੇ ਮਹੀਨੇ ਪੁਰਾਣਾ ਗਾ, ਉਹਨੂੰ ਦੂਜੇ ਤੀਜੇ ਦਿਨ ਸਾਡੀ ਦਵਾਈ ਪਤਾ ਦੇ ਦਿੰਦੀ ਹੈ।
ਹਾਂਜੀ। ਠੀਕ ਹੈ।
ਉਹਨੂੰ ਭੁੱਖ ਵੀ ਲੱਗੂਗੀ, ਨੀਂਦ ਵੀ ਆਊ, ਤੋੜ ਵੀ ਘਟੂਗੀ।
ਠੀਕ। ਚੁਰਾਨਵੇਂ ਇੱਕ ਸੌ ਉਨਾਸੀ ਇਕਹੱਤਰ ਪੰਜ ਸੌ ਪਚਾਨਵੇਂ ਇਹ ਡਾਕਟਰ ਸਾਹਿਬ ਦਾ ਕੰਟੈਕਟ ਨੰਬਰ ਆ, ਸੰਪਰਕ ਕਰ ਲਿਓ।
ਪਚਾਨਵੇਂ,
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਮਿੱਤਰੋ ਬਰਨਾਲੇ ਦੇ ਵਿੱਚ ਤੇ ਗਰਗ ਟਾਈਫਾਈਡ ਕਲੀਨਿਕ ਤੁਸੀਂ ਨਾਮ ਪੜ੍ਹ ਹੀ ਲਿਆ ਹੋਣਾ, ਤੇ ਅੱਜ ਡਾਕਟਰ ਸਾਹਿਬ ਕੋਲ ਪਹੁੰਚੇ ਆ।
ਨਾ ਉਧਰ ਦੀ ਬਣਾ ਕੇ ਇੱਧਰ ਨੂੰ ਆਏ ਆ।
ਆਪਣੇ ਪਿੰਡਾਂ ਦੇ ਵਿੱਚ ਦੇਖਦੇ ਆ ਵੀ ਟਾਈਫਾਈਡ ਦੀ ਸਮੱਸਿਆ ਜ਼ਿਆਦਾ ਪਾਈ ਜਾਂਦੀ ਹੈ ਤੇ ਬਹੁਤ ਵੀਰਾਂ ਨੂੰ ਪੁਰਾਣੇ ਤੋਂ ਪੁਰਾਣਾ ਟਾਈਫਾਈਡ ਆਉਂਦਾ, ਤੇ ਇਹ ਡਾਕਟਰ ਸਾਹਿਬ ਨੇ ਜਿਹੜੇ ਟਾਈਫਾਈਡ ਦੇ ਪੂਰੇ ਸਪੈਸ਼ਲਿਸਟ ਨੇ, ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ ਤੇ ਸਾਰੀ ਜਾਣਕਾਰੀ ਲਵਾਂਗੇ ਟਾਈਫਾਈਡ ਬਾਰੇ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਠੀਕ ਠਾਕ ਹੋ ਜੀ? ਕੀ ਨਾਮ ਆ ਜੀ ਸਭ ਤੋਂ ਪਹਿਲਾਂ ਆਪਣਾ?
ਮੇਰਾ ਜਗਦੀਸ਼ ਕੁਮਾਰ ਗਰਗ।
ਜਗਦੀਸ਼ ਕੁਮਾਰ। ਤੇ ਜਿਵੇਂ ਆਪਣਾ ਗਰਗ ਟਾਈਫਾਈਡ ਕਲੀਨਿਕ ਆਪਣੇ ਨਾਂ ਦੇ ਉੱਤੇ ਹੀ ਪਤਾ ਲੱਗਦਾ ਵੀ ਆਪਾਂ ਮੇਨ ਡਾਕਟਰ ਕਾਹਦੇ ਆ, ਸਪੈਸ਼ਲਿਸਟ ਜਿਵੇਂ ਕਹਿ ਦਈਏ।
ਅਸੀਂ ਟਾਈਫਾਈਡ ਦਾ ਇਲਾਜ ਕਰਦੇ ਹਾਂ ਜੀ।
ਠੀਕ ਹੈ।
ਤਕਰੀਬਨ ਤੀਹ ਸਾਲ ਤੋਂ।
ਠੀਕ ਹੈ, ਤੀਹ ਸਾਲ ਤੋਂ।
ਤੀਹ ਸਾਲ ਤੋਂ ਜੀ।
ਨਹੀਂ ਮਿੱਤਰੋ, ਤੀਹ ਸਾਲ ਪੁਰਾਣਾ ਐਕਸਪੀਰੀਅੰਸ ਆ ਡਾਕਟਰ ਸਾਹਿਬ ਨੂੰ। ਤੇ ਇਹ ਟਾਈਫਾਈਡ ਜਦੋਂ ਆਪਾਂ ਜ਼ਿਆਦਾਤਰ ਦੇਖਦੇ ਹਾਂ, ਹੋਣ ਦੇ ਲੱਛਣ ਕਿਹੜੇ ਕਿਹੜੇ ਹੁੰਦੇ ਆ ਜੀ ਟਾਈਫਾਈਡ ਦੇ?
ਇਹਦੇ 'ਚ ਖੰਘ ਜ਼ੁਕਾਮ ਵੀ ਹੁੰਦਾ ਜੀ।
ਹਾਂਜੀ।
ਗਲਾ ਵੀ ਖਰਾਬ ਹੁੰਦਾ ਹੈ।
ਠੀਕ ਹੈ।
ਬਾਕੀ ਪੇਟ ਦੀਆਂ ਪ੍ਰੋਬਲਮਾਂ ਵੀ ਹੁੰਦੀਆਂ।
ਹਾਂਜੀ।
ਉਲਟੀ ਬੱਤ, ਮੂੰਹ ਦਾ ਸਵਾਦ ਠੀਕ ਨਾ ਰਹਿਣਾ।
ਹਾਂਜੀ।
ਵੀ ਯਾਨੀ ਦੀ ਭੁੱਖ ਵੀ ਨਹੀਂ ਲੱਗਦੀ।
ਠੀਕ ਹੈ।
ਬਾਕੀ ਇਹਦੇ 'ਚ ਇਹ ਹੁੰਦਾ ਵੀ ਜਿਵੇਂ ਲੱਤਾਂ ਬਾਹਾਂ ਦੇ ਵਿੱਚ ਜ਼ਿਆਦਾ ਦਰਦ ਰਹਿਣਾ।
ਦਰਦ ਰਹਿਣਾ।
ਠੀਕ ਹੈ।
ਠੀਕ ਹੈ, ਇਹ ਲੱਛਣ ਨੇ ਇਹਦੇ ਟਾਈਫਾਈਡ ਦੇ।
ਹਾਂਜੀ ਹਾਂ, ਹਲਕਾ ਫੁਲਕਾ ਇਹਦੇ 'ਚ ਬੁਖਾਰ ਰਹਿੰਦਾ।
ਠੀਕ ਹੈ।
ਇਹ ਵੀ ਇੱਕ ਇਹ ਹੁੰਦਾ, ਇੱਕ ਤਾਂ ਬੁਖਾਰ ਨਾਲ ਟਾਈਮ ਬੁਖਾਰ ਟਾਈਫਾਇਡ ਹੁੰਦਾ।
ਹਾਂਜੀ।
ਠੀਕ ਹੈ ਜੀ। ਇੱਕ ਇਹਨੂੰ ਜਿਹਨੂੰ ਪੰਜਾਬੀ ਭਾਸ਼ਾ ਦੇ ਵਿੱਚ, ਪੇਂਡੂ ਭਾਸ਼ਾ ਦੇ ਵਿੱਚ ਅਸੀਂ ਠੰਡੇ ਪਿੰਡੇ ਵੀ ਕਹਿ ਦਿੰਦੇ ਹਾਂ।
ਅੱਛਾ, ਠੰਡੇ ਪਿੰਡੇ ਵਿੱਚ।
ਠੰਡੇ ਪਿੰਡੇ ਉਹਦੇ 'ਚ ਇਹ ਹੁੰਦਾ ਵੀ ਉਹਦੇ 'ਚ ਦੇਖਣ ਵਾਲੇ ਨੂੰ, ਮਰੀਜ਼ ਨੂੰ ਇਹ ਨਹੀਂ ਜੱਜਮੈਂਟ ਹੁੰਦੀ ਵੀ ਮੈਨੂੰ ਬੁਖਾਰ ਹੈ।
ਠੀਕ ਹੈ।
ਪਰੰਤੂ ਅੰਦਰੂਨੀ ਤੌਰ ਤੇ ਉਹ ਡੀਗ੍ਰੇਡ ਹੋ ਰਿਹਾ ਹੁੰਦਾ ਹੈ।
ਜਿਵੇਂ ਵੀ ਉੱਤੋਂ ਨਹੀਂ ਪਤਾ ਲੱਗਦਾ, ਜ਼ਿਆਦਾਤਰ ਹਰੇਕ ਬੰਦੇ ਨਾਲ ਇਹ ਦਿੱਕਤ ਆਉਂਦੀਆਂ ਅੰਦਰੋਂ।
ਉਹ ਦੇਖਣ ਜੇ ਅਗਲਾ ਦੇਖਦਾ ਵੀ ਬੁਖਾਰ ਤਾਂ ਹੈ ਨਹੀਂ।
ਹਾਂਜੀ।
ਕੋਈ ਫਿਰ ਡਾਕਟਰ ਉਹਦੇ ਬੋਤਲਾਂ ਲਾ ਦਿੰਦੇ ਆ।
ਠੀਕ ਹੈ।
ਵੀ ਤੈਨੂੰ ਬੁਖਾਰ ਆ, ਤੈਨੂੰ ਟਾਈਫਾਇਡ ਆ ਤੈਨੂੰ, ਪਰੰਤੂ ਉਹ ਐਕਚੁਅਲੀ ਉਹ ਠੰਡੇ ਪਿੰਡੇ ਉਹਨੂੰ ਆਪਣੇ ਆਪ ਨੂੰ ਪਤਾ ਲੱਗਦਾ ਵੀ ਮੈਨੂੰ ਇਹ ਗੱਲਾਂ ਦੀ ਦਿੱਕਤ ਹੈਗੀ ਆ।
ਜਿਵੇਂ ਕਹਿ ਦਈਏ ਆਪਾਂ ਜ਼ਿਆਦਾਤਰ ਦੇਖਦੇ ਹਾਂ ਬੰਦੇ ਨੂੰ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ, ਪਏ ਜੇ ਰਹੀਏ, ਥੱਕਿਆ ਥੱਕਿਆ ਜਿਹਾ ਬੰਦਾ
ਜੀ ਜਿਹਾ ਨਹੀਂ ਫਿਰ ਉਹ ਜੇ ਟੈਸਟ ਕਰਾਉਣਾ ਤਾਂ ਉਹਦੇ ਵਿੱਚ ਉਹ ਟਾਈਫਾਇਡ ਆਉਂਦਾ ਹੀ।
ਠੀਕ ਹੈ, ਇਹ ਟਾਈਫਾਇਡ ਆਉਂਦੀ ਆਉਂਦਾ।
ਆਉਂਦਾ ਹੀ ਹੈ ਜੀ। ਠੰਡੇ ਪਿੰਡੇ ਉਹਦੇ ਚ ਬੁਖਾਰ ਨਹੀਂ ਸ਼ੋ ਹੁੰਦਾ।
ਠੀਕ ਹੈ।
ਪਰੰਤੂ ਉਹਦੇ ਚ ਬੁਖਾਰ ਨਾ ਸ਼ੋ ਹੋਣ ਕਰਕੇ ਅਗਲੇ ਨੂੰ ਪਤਾ ਨਹੀਂ ਵੀ ਬੁਖਾਰ ਤਾਂ ਹੈ ਨਹੀਂ, ਮੈਨੂੰ ਕੀ ਹੋ ਗਿਆ, ਪਰ ਜਦੋਂ ਟੈਸਟ ਕਰਵਾਇਆ ਜਾਂਦਾ ਤਾਂ ਟਾਈਫਾਇਡ।
ਹੁਣ ਹੋਇਆ, ਪਹਿਲੀ ਵਾਰ ਹੋਇਆ ਚਾਹੇ ਪੁਰਾਣਾ ਗਾ, ਜਿਵੇਂ ਕਿ ਜੜ ਤੋਂ।
ਪਹਿਲੀ ਵਾਰ ਹੋਇਆ ਜਾਂ ਕਈ ਵਾਰੀ ਕੀ ਹੁੰਦਾ, ਕਿਸੇ ਨੂੰ ਦਸ ਦਿਨ ਤੋਂ, ਵੀਹ ਦਿਨ ਤੋਂ, ਜਦੋਂ ਸੀਜ਼ਨ ਚੇਂਜ ਹੁੰਦਾ ਹੈ, ਗਰਮੀ ਸਰਦੀ ਦਾ ਹਿਸਾਬ ਕਿਤਾਬ ਹੈ, ਉਦੋਂ ਵੀ ਮਤਲਬ ਇਹ ਟਾਈਫਾਈਡ ਹੋ ਜਾਂਦਾ।
ਠੀਕ ਹੈ। ਠੀਕ ਹੈ। ਹਾਂਜੀ। ਠੀਕ ਹੈ।
ਉਹਨੂੰ ਉਸ ਲੈਵਲ ਤੇ ਹੋਣਾ ਹੀ ਹੋਣਾ ਹੁੰਦਾ।
ਠੀਕ ਹੈ। ਤੇ ਇਹ ਟਾਈਫਾਈਡ ਦਾ ਜਿਹੜਾ ਇਲਾਜ ਆ, ਆਪਾਂ ਪੱਕੇ ਤੌਰ ਤੇ ਕਰ ਦਿੰਦੇ ਆ ਜੀ?
ਹਾਂਜੀ ਹਾਂ।
ਤੇ ਕਿੰਨੇ ਕੁ ਟਾਈਮ ਦੇ ਵਿੱਚ ਬੰਦਾ ਜਿਵੇਂ
ਇਹਦੇ ਚ ਐਂ ਆ ਵੀ ਜਿਵੇਂ ਸਾਲ ਛੇ ਮਹੀਨੇ ਪੁਰਾਣਾ ਗਾ, ਉਹਨੂੰ ਦੂਜੇ ਤੀਜੇ ਦਿਨ ਸਾਡੀ ਦਵਾਈ ਪਤਾ ਦੇ ਦਿੰਦੀ ਹੈ।
ਹਾਂਜੀ। ਠੀਕ ਹੈ।
ਉਹਨੂੰ ਭੁੱਖ ਵੀ ਲੱਗੂਗੀ, ਨੀਂਦ ਵੀ ਆਊ, ਤੋੜ ਵੀ ਘਟੂਗੀ।
ਠੀਕ ਹੈ।
ਪਰੰਤੂ ਉਹ ਐ ਹੁੰਦਾ ਵੀ ਦਸ ਵੀਹ ਦਿਨ ਦੇ ਵਿੱਚ ਬਿਲਕੁਲ ਠੀਕ ਹੋ ਜਾਂਦਾ।
ਠੀਕ ਹੈ। ਦਸ ਵੀਹ ਦਿਨ ਦੇ ਵਿੱਚ ਜਿਵੇਂ ਕਹੀਏ ਜਿਹੜਾ ਬੰਦਾ ਛੇ ਮਹੀਨਿਆਂ ਤੋਂ ਜੂਝੀ ਜਾਂਦਾ ਟਾਈਫਾਈਡ ਦੇ ਨਾਲ, ਉਹ ਦਸ ਵੀਹ ਦਿਨਾਂ ਦੇ ਵਿੱਚ ਜਮਾ ਜਿਵੇਂ ਕਹੀਏ ਜਮਾ ਖੜਾ ਕਰਕੇ ਤੋੜ ਤੋੜ ਦੇਣਗੇ ਡਾਕਟਰ ਸਾਹਿਬ।
ਉਹਨੂੰ ਪਰ- ਹਾਂ, ਬਿਲਕੁਲ ਹਾਂ, ਉਹਨੂੰ ਦੂਜੇ ਤੀਜੇ ਦਿਨ ਦਵਾਈ ਪਤਾ ਬਿਲਕੁਲ ਪਤਾ ਲੱਗ।
ਠੀਕ ਹੈ, ਲੱਗ ਜੂ ਪਤਾ। ਤੇ ਜਿਹੜੀ ਦਵਾਈ ਦੀ ਆਪਣੀ ਕਾਸਟ ਆ, ਬਾਜ਼ਾਰ ਨਾਲੋਂ ਕਿੰਨਾ ਕੁ ਫਰਕ ਹੋਊਗਾ ਵੀ ਸਸਤੀ ਹੁੰਦੀ ਹੈ?
ਸਾਡੇ ਕੋਈ ਬਾਹਲੀ ਕੋਸਟ ਨਹੀਂ ਹੈਗੀ।
ਠੀਕ ਹੈ, ਜ਼ਿਆਦਾਤਰ ਨਾ- ਹਾਂਜੀ।
ਜਾਣੀ ਕਿ ਜੇ ਆਪਾਂ ਹਫ਼ਤੇ ਦੀ ਦਵਾਈ ਕਹਿ ਲਓ, ਤਕਰੀਬਨ ਤਿੰਨ ਸੌ ਤੋਂ ਲੈ ਕੇ ਸਾਢੇ ਕੁ ਚਾਰ ਸੌ ਰੁਪਏ ਤੱਕ ਹੁੰਦੀ ਹੈ।
ਠੀਕ ਹੈ। ਕਿਉਂ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿਸਾਨ ਵੀਰ ਇਹ ਚੀਜ਼ਾਂ ਤੋਂ ਵੀ ਚੱਲ ਜਾਂਦੇ ਆ ਵੀ ਯਾਰ ਡਾਕਟਰ ਵਿੱਚ ਜ਼ਿਆਦਾ ਵੀ ਪਾ ਦਿੰਦੇ ਦਵਾਈਆਂ ਮਹਿੰਗੀਆਂ ਹੁੰਦੀਆਂ।
ਨਹੀਂ, ਉਹੋ ਜਿਹਾ ਕੰਮ ਨਹੀਂ ਸਾਡਾ।
ਠੀਕ ਹੈ। ਜਿਵੇਂ ਕਿ ਪੈਂਤੀ ਸਾਲ ਪੁਰਾਣਾ ਐਕਸਪੀਰੀਅੰਸ ਆ, ਟਾਈਫਾਈਡ ਦਾ ਪੱਕਾ ਇਲਾਜ ਆ ਮਿੱਤਰੋ। ਤੇ ਲੋਕੇਸ਼ਨ ਦੀ ਗੱਲ ਕਰੀਏ, ਆਪਣਾ ਕਲੀਨਿਕ ਹੈ ਕਿੱਥੇ ਹੈ ਜੀ?
ਲੋਕੇਸ਼ਨ ਇਹ ਬਰਨਾਲੇ ਹੈ ਜੀ, ਤਰਕਸ਼ੀਲ ਚੌਂਕ।
ਠੀਕ ਹੈ।
ਜਿੱਥੇ ਟਰੈਕਟਰਾਂ ਦੀ ਮੰਡੀ ਲੱਗਦੀ ਹੈ।
ਠੀਕ ਹੈ।
ਸੂਏ ਦੇ ਉੱਪਰ ਤਰਕਸ਼ੀਲ ਚੌਂਕ ਦੇ ਕੋਲੇ।
ਠੀਕ ਹੈ।
ਤਰਕਸ਼ੀਲ ਭਵਨ ਵੀ ਸਾਡੇ ਕੋਲੇ ਆ ਜਾਂਦਾ।
ਠੀਕ ਹੈ। ਜਿਵੇਂ ਤਰਕਸ਼ੀਲ ਚੌਂਕ ਤੋਂ ਮਿੱਤਰੋ ਸੂਏ ਸੂਏ ਆ ਜਾਓ ਤੇ ਤੁਹਾਨੂੰ ਗਰਗ ਟਾਈਫਾਈਡ ਕਲੀਨਿਕ ਦਾ ਇੱਕ ਬੋਰਡ ਮਿਲ ਜੂ। ਢੂਲਾ ਸਟੋਰ ਆ, ਢੂਲਾ ਸਟੋਰ ਦੇ ਬਿਲਕੁਲ ਨਾਲ ਹੀ ਆ।
ਨਾਲ ਹੀ ਹੈ।
ਤੇ ਗਰਗ ਕਲੀਨਿਕ ਆ, ਡਾਕਟਰ ਸਾਹਿਬ ਦਾ ਨਾਮ ਹੈ ਜਗਦੀਸ਼ ਕੁਮਾਰ।
ਜਗਦੀਸ਼ ਕੁਮਾਰ।
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ? ਜੇ ਕਈ ਵਾਰੀ ਬੰਦਾ ਆ ਗਿਆ ਜਾਂ ਦੂਰ ਦੇ ਬੰਦੇ ਨੇ ਆਉਣਾ ਹੈਗਾ ਤਾਂ ਉਹਦੇ ਵਾਸਤੇ ਫੋਨ ਨੰਬਰ ਦੀ ਜਾਂ ਲੋੜ ਪੈਂਦੀ ਹੈ, ਬੰਦਾ ਕਹਿੰਦਾ ਫੋਨ ਕਰਕੇ ਆ ਜਾਊਂਗਾ ਜੀ ਮੈਂ।
ਠੀਕ ਹੈ। ਚੁਰਾਨਵੇਂ ਇੱਕ ਸੌ ਉਨਾਸੀ ਇਕਹੱਤਰ ਪੰਜ ਪਚਾਨਵੇਂ।
ਹਾਂਜੀ। ਚੁਰਾਨਵੇਂ ਇੱਕ ਸੌ ਉਨਾਸੀ ਇਕਹੱਤਰ ਪੰਜ ਸੌ ਪਚਾਨਵੇਂ।
ਪਚਾਨਵੇਂ,
ਇਹ ਡਾਕਟਰ ਸਾਹਿਬ ਦਾ ਕੰਟੈਕਟ ਨੰਬਰ ਆ, ਸੰਪਰਕ ਕਰ ਲਿਓ। ਕਿਸੇ ਕੋਈ ਵੀ ਵੀਰ ਪੁਰਾਣੇ ਤੋਂ ਪੁਰਾਣਾ ਟਾਈਫਾਈਡ ਚੱਕੀ ਫਿਰਦਾ ਜਿਹਦਾ ਇਲਾਜ ਹਾਲੇ ਤੱਕ ਹੋਇਆ ਨਹੀਂ, ਤਾਂ ਤੁਹਾਨੂੰ ਮਿੱਤਰੋ ਡਾਕਟਰ ਲੱਭ ਤੇ ਜਿਵੇਂ ਕਹੀਏ ਟਾਈਫਾਈਡ ਜਮਾ ਜੜ ਤੋਂ ਹੀ ਚੱਕ ਦੇਣਗੇ, ਜਮਾ ਖਤਮ ਹੋ ਜੂ ਟਾਈਫਾਈਡ ਵਾਲੀ ਬਿਮਾਰੀ ਤੁਹਾਡੀ।
ਯਾਰ ਮੈਂ ਜਮਾਂ
ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਨਾਲ ਨਾਲ ਕੀ ਹੋਰ ਵੀਰਾਂ ਦਾ ਵੀ ਜਿਹੜਾ ਭਲਾ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਧੰਨਵਾਦ ਜੀ।